ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਕਰਤਾਰਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਪਰ ਵੱਖ-ਵੱਖ ਸੰਪਰਦਾਵਾਂ ਨਾਲ ਸੰਬੰਧ ਰੱਖਣ ਵਾਲੇ ਗੁਰਮੁਖ ਪਿਆਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਏ ਤੇ ਨਾਲ ਹੀ ਆਪੋ ਆਪਣੀ ਤਾਰੀਫ ਕੀਤੀ। ਆਖਿਆ ਕਿ ਸਾਡਾ ਭੇਖ ਚੰਗਾ ਹੈ, ਸਾਡੇ ਭੇਖ ਨੂੰ ਗ੍ਰਹਿਣ ਕਰਕੇ ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਗੁਰੂ ਮਹਾਰਾਜ ਜੀ ਨੇ ਉਹਨਾਂ ਵੱਖ-ਵੱਖ ਭੇਖਾਂ ਦਾ ਖੰਡਨ ਕਰਕੇ ਕੇਵਲ ਤੇ ਕੇਵਲ ਇੱਕ ਸੱਚ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ। ਦੂਸਰਾ ਖਿਆਲ ਸਤਿਗੁਰੂ ਪਾਤਸ਼ਾਹ ਨੇ ਇਹ ਦਿੱਤਾ ਕਿ ਪਰਮਾਤਮਾ ਸਾਡੇ ਤੋਂ ਦੂਰ ਨਹੀਂ। ਤੀਸਰੀ ਗੱਲ ਗੁਰਦੇਵ ਜੀ ਨੇ ਕਹੀ ਕਿ ਅਨੁਮਾਨ ਲਗਾ ਕੇ ਅਸੀਂ ਮੂਲ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਮੂਲ ਕੀ ਹੈ। ਅਤੇ ਚੌਥਾ ਸਵਾਲ ਹਜ਼ੂਰ ਨੇ ਅਖੀਰ ਵਿੱਚ ਦਿੱਤਾ ਕਿ ਵਾਹਿਗੁਰੂ ਮੇਰੇ ਤੇ ਕਿਰਪਾ ਕਰ, ਤੇਰੇ ਬਰਾਬਰ ਕੋਈ ਨਹੀਂ, ਮੇਰੇ ਤੇ ਮਿਹਰ ਕਰ, ਮੈਂ ਤੇਰੀ ਇਬਾਦਤ ਵਿੱਚ, ਤੇਰੀ ਰਜ਼ਾ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਸਫਲਾ ਕਰਾਂ। ਸਹਿਜ ਮਿਲੈ ਮਿਲਿਆ ਪਰਵਾਨ। ਜਿਵੇਂ ਇੱਕ ਔਰਤ ਦਾ ਪਰਿਵਾਰ ਦੇ ਵਿੱਚ ਜੇਠ, ਦਿਓਰ, ਸਹੁਰਾ, ਪਿਓਤਰਾ, ਭਰਾ ਤੇ ਪਤੀ ਵੀ ਹੈ, ਪਿਤਾ ਵੀ ਹੈ, ਪਰ ਜਿਵੇਂ ਸਾਰਿਆਂ ਨੂੰ ਛੱਡ ਕੇ ਉਹ ਕੇਵਲ ਤੇ ਕੇਵਲ ਪਤੀ ਦਾ ਆਸਰਾ ਲੈਂਦੀ ਹੈ, ਇਸੇ ਪ੍ਰਕਾਰ ਭਾਵੇਂ ਬ੍ਰਹਮਾ ਨੂੰ ਲੋਕੀ ਮਹਾਨ ਮੰਨਦੇ ਹਨ, ਭਾਵੇਂ ਵਿਸ਼ਨੂੰ ਨੂੰ ਲੋਕਾਂ ਨੇ ਭਗਵਾਨ ਕਹਿ ਕੇ ਸਨਮਾਨਿਆ ਹੈ, ਭਾਵੇਂ ਮੁਹੰਮਦ ਨੂੰ ਲੋਕਾਂ ਨੇ ਅਖੀਰਲਾ ਪੈਗੰਬਰ ਆਖਿਆ ਹੈ ਤੇ ਇਸੇ ਨੇ ਆਪਣੇ ਆਪ ਨੂੰ ਰੱਬ ਦਾ ਪੁੱਤਰ ਕਿਹਾ ਹੈ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਮੂਲ ਨਾਲੋਂ ਟੁੱਟੀਂ ਨਾ, ਇਹ ਕੇਵਲ ਤੇ ਕੇਵਲ ਟਾਹਣੀਆਂ ਹਨ। ਜਿੰਨਾ ਚਿਰ ਮਨੁੱਖ ਨੂੰ ਗਿਆਨ ਦੀ ਪ੍ਰਾਪਤੀ ਨਹੀਂ, ਓਨਾ ਚਿਰ ਮਨ ਦੀ ਅਡੋਲਤਾ ਨਹੀਂ। ਚੀਨੀ ਗ੍ਰੰਥਾਂ ਵਿੱਚ ਇੱਕ ਉਦਾਹਰਣ ਹੈ। ਚੀਨ ਦੇ ਰਾਜੇ ਦਾ ਪੁੱਤਰ ਬਿਮਾਰ ਹੋ ਗਿਆ। ਕਾਫੀ ਇਲਾਜ ਕਰਵਾਇਆ, ਪਰ ਉਸ ਨੂੰ ਆਰਾਮ ਨਹੀਂ ਆਇਆ। ਬਿਮਾਰੀ ਵੱਧਦੀ ਗਈ। ਰਾਜਾ ਤੇ ਰਾਣੀ ਦਿਨੇ ਰਾਤ ਆਪਣੇ ਪੁੱਤਰ ਦੇ ਕੋਲ ਬੈਠੇ ਰਹਿੰਦੇ, ਪਰ ਮਨ ਨੂੰ ਚੈਨ ਨਹੀਂ। ਇੱਕ ਦਿਨ ਸਮਾਂ ਆਇਆ ਕਿ ਰਾਜੇ ਦੀ ਅੱਖ ਲੱਗ ਗਈ ਅਤੇ ਪੁੱਤਰ ਦੀ ਮੌਤ ਹੋ ਗਈ। ਜਦੋਂ ਇੱਕਦਮ ਪੁੱਤਰ ਨੇ ਲੰਮਾ ਹੋਕਾ ਲਿਆ ਤੇ ਪੁੱਤਰ ਦੀ ਜਿੰਦ ਨਿਕਲੀ ਤੇ ਰਾਣੀ ਦੀਆਂ ਭੁੱਬਾਂ ਨਿਕਲ ਗਈਆਂ। ਰਾਣੀ ਨੇ ਰਾਜੇ ਨੂੰ ਜਗਾਇਆ ਕਿ ਰਾਜਨ, ਆਪਾਂ ਲੁੱਟੇ ਗਏ। ਰਾਜਾ ਖਿੜਖਿੜਾ ਕੇ ਹੱਸ ਪਿਆ। ਸਾਰੇ ਕਹਿਣ ਲੱਗੇ, ਇਸ ਦਾ ਮਾਨਸਿਕ ਸੰਤੁਲਨ ਖਰਾਬ ਹੋ ਗਿਆ ਹੈ, ਪੁੱਤਰ ਦੀ ਮੌਤ ਤੇ ਕੌਣ ਹੱਸਦਾ ਹੈ? ਰਾਣੀ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਰਾਜਨ, ਆਪਾਂ ਲੁੱਟੇ ਗਏ, ਆਪਣੀਆਂ ਅੱਖਾਂ ਦਾ ਚਿਰਾਗ ਬੁਝ ਗਿਆ, ਸਾਡੇ ਰਾਜ ਭਾਗ ਦਾ ਵਾਰਸ ਜਾਂਦਾ ਰਿਹਾ, ਤੁਸੀਂ ਕਿਸ ਗੱਲ ਤੇ ਹੱਸੇ ਹੋ? ਰਾਜਾ ਕਹਿਣ ਲੱਗਾ, ਰਾਣੀ, ਮੈਂ ਇੱਕ ਨੂੰ ਰੋਵਾਂ ਕਿ ਚੌਂ ਨੂੰ ਰੋਵਾਂ? ਰਾਣੀ ਨੇ ਸਵਾਲ ਕੀਤਾ, ਰਾਜਨ, ਇੱਕ ਤੇ ਚਾਰ ਤੋਂ ਕੀ ਭਾਵ ਹੈ? ਕਹਿਣ ਲੱਗਾ, ਰਾਣੀ, ਜਦੋਂ ਤੁਸੀਂ ਮੈਨੂੰ ਹਲੂਣਿਆ ਤਾਂ ਮੈਂ ਉਸ ਸਮੇਂ ਚਾਰ ਪੁੱਤਰਾਂ, ਨੂੰਹਾਂ ਤੇ ਪੋਤਰਿਆਂ ਵਿੱਚ ਬੈਠਾ ਗੱਲਾਂ ਕਰ ਰਿਹਾ ਸਾਂ। ਬੜਾ ਪਰਿਵਾਰ ਸੁਖੀ ਸੀ। ਤੁਹਾਡੇ ਹਿਲਾਉਣ ਕਰਕੇ ਮੇਰੀ ਜਾਗ ਖੁੱਲ੍ਹੀ। ਮੇਰਾ ਪਰਿਵਾਰ ਮੇਰੀਆਂ ਨਜ਼ਰਾਂ ਤੋਂ ਓਹਲੇ ਹੋ ਗਿਆ ਤੇ ਮੈਂ ਰੋਂਦਾ ਇਸ ਕਰਕੇ ਨਹੀਂ ਕਿ ਉਹ ਕੁਝ ਪਲਾਂ ਦਾ ਸੁਪਨਾ ਸੀ। ਇਸ ਨੂੰ ਕਹਿੰਦੇ ਹਨ ਸਹਿਜ ਤੇ ਅਡੋਲਤਾ। ਇਸੇ ਪ੍ਰਕਾਰ ਇਹ ਜੀਵਨ ਵੀ ਕੁਝ ਪਲਾਂ ਦਾ ਸੁਪਨਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਉਹ ਮਨੁੱਖ ਜਿਸ ਨੂੰ ਕਿਸੇ ਪ੍ਰਕਾਰ ਦੀ ਖੁਸ਼ੀ ਮਿਲ ਜਾਏ ਅਤੇ ਜੇਕਰ ਕਿਸੇ ਪ੍ਰਕਾਰ ਦੀ ਕੋਈ ਗਮੀ ਆ ਜਾਵੇ ਤਾਂ ਉਸ ਦਾ ਮਨ ਅਡੋਲ ਰਹੇ, ਤਾਂ ਉਸ ਨੂੰ ਪਰਮਾਤਮਾ ਦੇ ਦਰ ਤੇ ਮਿਲਿਆ ਜਾਣੋ। ਉਹ ਪਰਮਾਤਮਾ ਦੇ ਘਰ ਪ੍ਰਵਾਨ ਹੋ ਗਿਆ। ਪਰ ਕੌਣ? ਜਿਸ ਦਾ ਮਨ ਅਡੋਲ ਹੈ, ਜਿਸ ਦਾ ਮਨ ਟਿਕਾਅ ਵਿੱਚ ਹੈ। ਪਰ ਅਡੋਲ ਹੋਣਾ ਬੜਾ ਔਖਾ ਹੈ।
ਕਲਕੱਤੇ ਦੀ ਇੱਕ ਘਟਨਾ ਹੈ। ਇੱਕ ਮਹਾਤਮਾ ਰੋਜ਼ਾਨਾ ਨੇਮ ਨਾਲ ਸੈਰ ਕਰਨ ਜਾਂਦਾ ਤੇ ਨਾਲੇ ਨਾਮ ਸਿਮਰਨ ਕਰਦਾ। ਕੁਦਰਤੀ ਤੌਰ ਤੇ ਉਸ ਮਹਾਂਪੁਰਸ਼ ਦੇ ਡੇਰੇ ਨੂੰ ਪਿੱਛੋਂ ਅੱਗ ਲੱਗ ਗਈ। ਚੇਲੇ ਭੈਭੀਤ ਹੋ ਗਏ ਤੇ ਉਹ ਮਹਾਤਮਾ ਦੇ ਮਗਰ ਦੌੜੇ ਗਏ। ਕਹਿਣ ਲੱਗੇ ਕਿ ਬਾਬਾ ਜੀ ਲੁੱਟੇ ਗਏ, ਆਪਣੇ ਡੇਰੇ ਨੂੰ ਅੱਗ ਲੱਗ ਗਈ। ਹਰ ਇੱਕ ਬੰਦੇ ਦਾ ਖਾਣ ਪੀਣ ਦਾ ਅਤੇ ਗੱਲਾਂ ਬਾਤਾਂ ਦਾ ਆਪਣਾ ਸੁਭਾਅ ਹੁੰਦਾ ਹੈ। ਉਹ ਮਹਾਤਮਾ ਜਦੋਂ ਵੀ ਤੁਰਦਾ, ਉਸਨੇ ਆਪਣੇ ਹੱਥ ਵਿੱਚ ਖੁੰਡੀ ਪਕੜੀ ਹੁੰਦੀ ਤੇ ਉਸ ਖੁੰਡੀ ਨੂੰ ਘੁਮਾ ਘੁਮਾ ਕੇ ਤੁਰਦੇ। ਉਸਦੇ ਚੇਲਿਆਂ ਨੇ ਆਖਿਆ ਕਿ ਬਾਬਾ ਜੀ, ਮਾੜਾ ਜਿਹਾ ਕਾਹਲੀ ਨਾਲ ਪੈਰ ਪੁੱਟੋ, ਡੇਰਾ ਖਤਮ ਹੋ ਜਾਏਗਾ। ਕਹਿਣ ਲੱਗਾ, ਮੈਨੂੰ ਡੇਰੇ ਦੀ ਚਿੰਤਾ ਨਹੀਂ। ਇਸ ਮਨੁੱਖਾ ਜਨਮ ਵਿੱਚ ਚਾਲ ਦਾ ਬਣਨਾ ਬੜਾ ਔਖਾ ਹੈ। ਡੇਰੇ ਕਈ ਬਣੇ, ਕਈ ਮਿਟੇ, ਪਰ ਮਨੁੱਖ ਦੀ ਚਾਲ ਨਹੀਂ ਬਣਦੀ। ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਹਾਂ ਕਿ ਮੇਰੀ ਚਾਲ ਬਣੀ, ਮੈਨੂੰ ਡੇਰੇ ਦੀ ਚਿੰਤਾ ਨਹੀਂ। ਜਿਹੜੀ ਚਾਲ ਬਣਨੀ ਹੈ, ਇਸ ਨੂੰ ਸਹਿਜ ਅਵਸਥਾ ਕਹਿੰਦੇ ਹਨ। ਸਾਡੀ ਜ਼ਿੰਦਗੀ ਵਿੱਚ ਚਾਲ ਹੀ ਨਹੀਂ ਬਣਦੀ, ਕਦੇ ਉਸ ਸਥਾਨ ਤੇ ਚਲੇ ਗਏ, ਕਦੇ ਉਸ ਸਥਾਨ ਤੇ ਚਲੇ ਗਏ। 30 ਮਾਰਚ 1699 ਦੀ ਵਿਸਾਖੀ ਨੂੰ ਦਿੱਲੀ ਸਰਕਾਰ ਦੀ ਖੁਫੀਆ ਰਿਪੋਰਟ ਦੇ ਮੁਤਾਬਿਕ ਅਨੰਦਪੁਰ ਸਾਹਿਬ 80,000 ਦਾ ਇਕੱਠ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਿਰਾਂ ਦੀ ਮੰਗ ਕੀਤੀ। ਸਾਰਿਆਂ ਨੇ ਨੀਵੀਆਂ ਪਾ ਲਈਆਂ, ਜਿਹੜੇ ਕੇਵਲ ਤੇ ਕੇਵਲ ਕੜਾਹ ਛਕਣ ਦੇ ਮਿੱਤਰ ਸਨ। ਅਖੀਰ ਜਦੋਂ ਤੀਜੀ ਵਾਰ ਕਿਹਾ ਕਿ ਗੁਰਮੁਖੋ, ਮੈਨੂੰ ਇੱਕ ਸਿਰ ਦੀ ਲੋੜ ਹੈ, ਤਾਂ ਇੱਕ ਦਇਆ ਰਾਮ ਨਾਮ ਦਾ ਗੁਰਮੁਖ ਪਿਆਰਾ ਉੱਠਿਆ। ਉਸਨੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਗਲਤੀ ਦੀ ਮਾਫੀ ਮੰਗਦਾ ਹਾਂ। ਕਿਉਂ ਭਾਈ? ਹਜ਼ੂਰ, ਆਪ ਜੀ ਨੇ ਤਿੰਨ ਆਵਾਜ਼ਾਂ ਮਾਰੀਆਂ, ਮੈਂ ਪਹਿਲੀਆਂ ਦੋ ਆਵਾਜ਼ਾਂ ਸੁਣ ਕੇ ਨਹੀਂ ਉੱਠਿਆ। ਇਸ ਗੱਲ ਦੀ ਮੇਰੀ ਗੁਸਤਾਖੀ ਹੈ ਕਿ ਮੈਂ ਸਿੱਖ ਹੋ ਕੇ ਪਹਿਲਾ ਬਚਨ ਨਹੀਂ ਮੰਨਿਆ। ਇਉਂ ਭਾਈ ਦਇਆ ਰਾਮ, ਭਾਈ ਧਰਮ ਚੰਦ, ਭਾਈ ਹਿੰਮਤ ਚੰਦ, ਭਾਈ ਮੁਹਕਮ ਚੰਦ ਤੇ ਭਾਈ ਸਾਹਿਬ ਚੰਦ, ਇਹ ਪੰਜਾਂ ਪਿਆਰਿਆਂ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਆਪਣਾ ਆਪ ਸਮਰਪਿਤ ਕੀਤਾ। ਗੁਰੂ ਮਹਾਰਾਜ ਨੇ ਉਹਨਾਂ ਨੂੰ ਪੰਜਾਂ ਪਿਆਰਿਆਂ ਦੀ ਉਪਾਧੀ ਦਿੱਤੀ, ਪਰ 80,000 ਨੂੰ ਕਿਸੇ ਨੇ ਪਿਆਰੇ ਨਹੀਂ ਆਖਿਆ। ਗੁਰੂ ਮਹਾਰਾਜ ਨੇ ਉਹਨਾਂ ਨੂੰ ਸਿੰਘ ਸਾਜਿਆ। ਜਦੋਂ ਭੋਗ ਪੈਂਦਾ ਹੈ ਤਾਂ ਗੁਰਮਤਿ ਮਰਿਆਦਾ ਦੇ ਅਨੁਸਾਰ ਪੰਜਾਂ ਦੀ ਦੇਗ ਕੱਢਦੇ ਹਨ, ਸੱਤਾਂ ਤੇ ਨੌਵਾਂ ਦੀ ਨਹੀਂ ਕੱਢਦੇ, ਕਿਉਂਕਿ ਪਰਵਾਨ ਪੰਜ ਹੀ ਚੜ੍ਹੇ ਸਨ, ਬਾਕੀ ਦੇ ਢਿੱਲੇ ਪੈ ਗਏ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਉਹ ਮਨੁੱਖ ਜਿਨ੍ਹਾਂ ਦਾ ਮਨ ਅਡੋਲ ਹੈ, ਇਕੱਲਾ ਗੁਰਦੁਆਰੇ ਆਉਣ ਨਾਲ ਗੱਲ ਨਹੀਂ ਜੇ ਬਣਨੀ। ਆਪਾਂ ਗੁਰਦੁਆਰੇ ਆਉਣ ਕਰਕੇ ਆਕੜੇ ਬੈਠੇ ਹਾਂ। ਪ੍ਰਿਥੀ ਚੰਦ ਰੋਜ਼ਾਨਾ ਗੁਰਦੁਆਰੇ ਆਉਂਦਾ ਸੀ, ਧੀਰ ਮੱਲ ਰੋਜ਼ਾਨਾ ਗੁਰਦੁਆਰੇ ਆਉਂਦਾ ਸੀ, ਪਰ ਜਿੰਨਾ ਚਿਰ ਗੁਰਦੁਆਰੇ ਆ ਕੇ ਗੁਰੂ ਦਾ ਨਹੀਂ ਬਣਿਆ, ਓਨਾ ਚਿਰ ਪ੍ਰਵਾਨ ਨਹੀਂ। ਆਪਾਂ ਗੁਰਦੁਆਰੇ ਆਏ ਕੇਵਲ ਤੇ ਕੇਵਲ ਗੇੜਾ ਕੱਢਣ ਲਈ, ਪਰ ਗੁਰੂ ਦੇ ਨਾ ਬਣੇ। ਉਹ ਮਨੁੱਖ ਜਿਹੜਾ ਅਡੋਲ ਹੋ ਕੇ ਗੁਰੂ ਦੇ ਦਰ ਪ੍ਰਵਾਨ ਚੜ੍ਹ ਗਿਆ, ਉਸ ਨੂੰ ਹੀ ਪ੍ਰਵਾਨ ਜਾਣੋ। ਨਾ ਤਿਸ ਮਰਨ ਨਾ ਆਵਨ ਜਾਣ। ਜਿਹੜੇ ਮਨੁੱਖ ਮੌਤ ਤੋਂ ਉੱਪਰ ਉੱਠ ਗਏ, ਉਹਨਾਂ ਨੂੰ ਮੌਤ ਦਾ ਡਰ ਨਹੀਂ। ਗੁਰੂ ਦੀ ਸ਼ਰਨ ਆਉਣ ਕਰਕੇ ਉਹਨਾਂ ਦਾ ਆਵਾਗੌਣ ਦਾ ਚੱਕਰ ਮਿਟ ਗਿਆ। ਉਹਨਾਂ ਦੇ ਆਉਣ ਦਾ ਤੇ ਸਾਡੇ ਆਉਣ ਦਾ ਬੜਾ ਫਰਕ ਹੈ। ਜਿਹੜੇ ਪ੍ਰਭੂ ਦੇ ਪਿਆਰ ਵਾਲੇ ਹਨ, ਉਹ ਆਉਣ ਜਾਣ ਦੇ ਚੱਕਰ ਵਿੱਚ ਨਹੀਂ ਪੈਂਦੇ। ਉਹਨਾਂ ਨੂੰ ਮੌਤ ਦਾ ਡਰ ਨਹੀਂ, ਉਹਨਾਂ ਨੇ ਮੌਤ ਨੂੰ ਜਿੱਤ ਲਿਆ ਹੈ। ਠਾਕੁਰ ਮਹਿ ਦਾਸ ਦਾਸ ਮਹਿ ਸੋਏ, ਇੱਕ ਪਾਸੇ ਦੇਵੀ ਨੂੰ ਮੰਨੀ ਗਿਆ, ਇੱਕ ਪਾਸੇ ਕਰਵਾ ਚੌਥ ਦਾ ਵਰਤ ਰੱਖ ਲਿਆ। ਜੇ ਕਿਤੇ ਵੇਖਿਆ ਕਿਤੇ ਹੋਰ ਥਾਂ ਤੇ ਕੋਈ ਕਰਮ ਚੱਲਿਆ, ਉੱਥੇ ਵੀ ਜਾ ਕੇ ਬੈਠ ਗਏ। ਉਸ ਨੂੰ ਦਾਸ ਨਹੀਂ ਕਹਾਂਗੇ, ਉਹ ਠਾਕੁਰ ਦਾ ਦਾਸ ਨਹੀਂ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇੱਥੇ ਉਹਨਾਂ ਦਾਸਾਂ ਦੀ ਗੱਲ ਹੈ ਜਿਹੜੇ ਇਹ ਪੜ੍ਹਦੇ ਹਨ, ਜਿਵੇਂ ਭਾਈ ਦੀਖਾ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਹਿੰਦੇ ਹਨ, ਮਹਾਰਾਜ ਬੜੇ ਧੱਕੇ ਖਾਧੇ ਹਨ, ਬੜਾ ਫਿਰਿਆ ਹਾਂ, ਇੱਕ ਸਾਲ ਹੋ ਗਿਆ ਹੈ ਸਾਨੂੰ ਘਰ ਛੱਡਿਆਂ ਨੂੰ। ਗੱਲਾਂ ਬਾਤਾਂ ਵਾਲੇ ਬੜੇ ਵੇਖੇ ਹਨ, ਪਰ ਕਿਸੇ ਦੇ ਪੱਲੇ ਕੱਖ ਨਹੀਂ। ਫਿਰ ਚਾਹੀਦਾ ਕੀ ਹੈ? ਮਾਇਆ ਬਿਨਾਂ ਸਰਦਾ ਨਹੀਂ, ਪਰ ਜੋ ਦਿੱਤਾ ਹੈ ਉਸ ਨੂੰ ਪਰਮਾਤਮਾ ਦੀ ਦਾਤ ਕਰਕੇ ਵਰਤ ਲੈਣਾ, ਉਸ ਨੂੰ ਕਹਿੰਦੇ ਹਨ ਸਹਿਜ ਅਵਸਥਾ। ਇਹੋ ਜਿਹੇ ਮਨੁੱਖਾਂ ਵਿੱਚੋਂ ਪਰਮਾਤਮਾ ਪ੍ਰਤੀਤ ਹੁੰਦਾ ਹੈ। ਪਰਮਾਤਮਾ ਵਿੱਚ ਕਿਸੇ ਪ੍ਰਕਾਰ ਦਾ ਕੋਈ ਭਿੰਨ ਭੇਦ ਨਹੀਂ। ਇੱਕ ਭਗਤ ਕਬੀਰ ਜੀ ਦਾ ਦ੍ਰਿਸ਼ਟਾਂਤ ਆਂਦਾ ਹੈ ਕਿ ਕਬੀਰ ਬਣਨਾ ਬੜਾ ਔਖਾ ਹੈ। ਇੱਕ ਜੱਟ ਦੇ ਮਨ ਵਿੱਚ ਭਗਤ ਕਬੀਰ ਜੀ ਲਈ ਬੜੀ ਈਰਖਾ ਸੀ। ਕਹਿਣ ਲੱਗਾ, ਹਨੇਰ ਸਾਈਂ ਦਾ, ਇਹ ਜੁਲਾਹਾ ਅਸੀਂ ਜੱਟ, ਸਾਨੂੰ ਲੋਕੀ ਪੁੱਛਦੇ ਨਹੀਂ ਤੇ ਇਸ ਜੁਲਾਹੇ ਨੂੰ ਮੱਥਾ ਟੇਕਦੇ ਹਨ। ਉਹ ਉਸਦੇ ਘਰ ਚਲਾ ਗਿਆ। ਭਗਤ ਕਬੀਰ ਜੀ ਨੂੰ ਪਤਾ ਸੀ ਕਿ ਇਹ ਮੇਰਾ ਭੇਦ ਲੈਣ ਆਇਆ ਹੈ। ਉਹ ਆਪਣੀ ਧਰਮ ਪਤਨੀ ਬੀਬੀ ਲੋਈ ਜੀ ਨੂੰ ਕਹਿਣ ਲੱਗੇ, ਲੋਈਏ, ਉੱਪਰ ਬੱਦਲ ਫਿਰਦੇ ਹਨ, ਪਤਾ ਨਹੀਂ ਕਦੋਂ ਮੀਂਹ ਲੈ ਪਵੇ, ਤੇ ਤੂੰ ਇਉਂ ਕਰ, ਦੋ ਕੁ ਪੱਥਰ ਮਿੱਟੀ ਦੇ ਲਿਆ। ਮਾਤਾ ਲੋਈ ਜੀ ਨੇ ਦੋ ਪੱਥਰ ਮਿੱਟੀ ਦੇ ਲਿਆਂਦੇ ਤਾਂ ਕਹਿਣ ਲੱਗੇ ਕਿ ਇਸ ਨੂੰ ਚੰਗੀ ਤਰ੍ਹਾਂ ਕੁੱਟ ਕੇ ਕੱਪੜੇ ਵਿੱਚ ਛਾਣ। ਜੱਟ ਆਪਣੇ ਮਨ ਵਿੱਚ ਸੋਚਣ ਲੱਗਾ ਕਿ ਵੇਖੋ ਵੱਡਾ ਕਬੀਰ, ਇਹ ਵੀ ਕੋਈ ਕੰਮਾਂ ਵਿੱਚੋਂ ਕੰਮ ਹੈ। ਉਸ ਤੋਂ ਬਾਅਦ ਭਗਤ ਜੀ ਆਪਣੀ ਪਤਨੀ ਨੂੰ ਕਹਿਣ ਲੱਗੇ, ਲੋਈਏ, ਇਉਂ ਕਰ, ਜਿਹੜਾ ਆਪਾਂ ਪਰਸੋਂ ਤਾਜ਼ਾ ਘਿਓ ਲਿਆਂਦਾ ਹੈ, ਉਸ ਨੂੰ ਇਸ ਮਿੱਟੀ ਵਿੱਚ ਪਾ ਕੇ ਆਪਣੇ ਕੋਠੇ ਦੀਆਂ ਵਿੱਥਾਂ ਨੂੰ ਚੰਗੀ ਤਰ੍ਹਾਂ ਭਰ ਦੇ। ਜੱਟ ਬਾਗੋ ਬਾਗ ਹੋ ਗਿਆ, ਕਹਿਣ ਲੱਗਾ, ਮਿੱਟੀ ਵਿੱਚ ਘਿਓ ਪਾ ਕੇ ਜੇ ਬੰਦਾ ਕਬੀਰ ਬਣ ਜਾਵੇ ਤਾਂ ਆਪਣੇ ਘਰ ਤਾਂ ਆਪਣਾ ਲਵੇਰਾ ਹੈ। ਉਹ ਘਰ ਚਲਾ ਗਿਆ। ਘਰ ਵਾਲੀ ਬੜੀ ਅੱਖੜ ਸੁਭਾਅ ਦੀ ਸੀ। ਉਸ ਨੂੰ ਕਹਿਣ ਲੱਗਾ, ਭਲੀਏ, ਲੋਕੀ ਤੈਨੂੰ ਮੱਥਾ ਟੇਕਣਗੇ ਤੇ ਮੈਨੂੰ ਵੀ ਟੇਕਣਗੇ। ਤੂੰ ਇਉਂ ਕਰ, ਰੋਟੀ ਪਾਣੀ ਫੇਰ ਕਰ ਲਈਂ, ਪਹਿਲਾਂ ਦੋ ਪਤੀਲੇ ਮਿੱਟੀ ਦੇ ਭਰ ਕੇ ਲਿਆ। ਉਹ ਲੈ ਆਈ। ਕਹਿਣ ਲੱਗਾ, ਇਸ ਨੂੰ ਕੱਪੜ ਛਾਣ ਕਰ। ਘਰ ਵਾਲੀ ਕਹਿਣ ਲੱਗੀ ਕਿ ਮੈਂ ਬੋਲਣਾ ਤਾਂ ਨਹੀਂ, ਪਰ ਦੱਸ, ਬੁੱਢੇ ਵਾਰੇ ਕੱਪੜ ਛਾਣ ਮਿੱਟੀ ਕਰਕੇ ਸਿਰ ਵਿੱਚ ਪਾਉਣੀ ਹੈ? ਕਹਿਣ ਲੱਗਾ, ਚੁੱਪ ਕਰ, ਮੈਂ ਤੈਨੂੰ ਪਹਿਲਾਂ ਕਿਹਾ ਸੀ ਕਿ ਆਪਣਾ ਕੰਮ ਖਰਾਬ ਹੋ ਜਾਣਾ ਹੈ, ਨਾ ਨਾ ਕਰ। ਉਸ ਵਿਚਾਰੀ ਨੇ ਡਰਦੀ ਨੇ ਕੱਪੜ ਛਾਣ ਕਰ ਲਈ। ਉਸ ਤੋਂ ਬਾਅਦ ਕਹਿਣ ਲੱਗਾ ਕਿ ਤੂੰ ਘਿਓ ਕੱਢ ਕੇ ਲਿਆ। ਉਸਨੇ ਕਿਹਾ, ਸ਼ਾਇਦ ਇਸਨੇ ਕੋਈ ਮੰਤਰ ਪੜ੍ਹਨਾ ਹੈ, ਕੋਈ ਸ਼ਗਨ ਕਰਨਾ ਹੋਣਾ ਹੈ। ਉਹ ਘਿਓ ਲੈ ਆਈ। ਜੱਟ ਕਹਿਣ ਲੱਗਾ, ਮਿੱਟੀ ਵਿੱਚ ਘਿਓ ਪਾ। ਉਹ ਕਹਿੰਦੀ, ਮੈਂ ਤੇਰੇ ਵਰਗੀ ਬੇਵਕੂਫ ਨਹੀਂ, ਘਿਓ ਮਿੱਟੀ ਵਿੱਚ ਪਾਉਣ ਲਈ ਨਹੀਂ ਹੁੰਦਾ, ਘਿਓ ਖਾਣ ਵਾਸਤੇ ਕੀਮਤੀ ਖੁਰਾਕ ਹੈ। ਜੱਟ ਨੇ ਉਸ ਨੂੰ ਪਰੇ ਕੀਤਾ ਤੇ ਘਿਓ ਮਿੱਟੀ ਵਿੱਚ ਪਾ ਦਿੱਤਾ। ਬੀਬੀ ਨੇ ਰੌਲਾ ਪਾ ਦਿੱਤਾ, ਮੁੰਡਿਓ, ਤੁਹਾਡਾ ਪਿਓ ਹਿੱਲ ਗਿਆ ਹੈ, ਸ਼ਦਾਈ ਹੋ ਗਿਆ ਜੇ, ਇਸ ਨੂੰ ਬੰਨ੍ਹੋ। ਮੁੰਡੇ ਆਏ ਤੇ ਉਹਨਾਂ ਨੇ ਬਾਪੂ ਦੀ ਕਰਤੂਤ ਵੇਖੀ ਤਾਂ ਬਾਪੂ ਨੂੰ ਘਰ ਵਿੱਚ ਬੰਨ੍ਹ ਦਿੱਤਾ। ਰੌਲਾ ਪੈ ਗਿਆ ਕਿ ਫਲਾਣਾ ਸ਼ਦਾਈ ਹੋ ਗਿਆ ਹੈ। ਭਗਤ ਕਬੀਰ ਜੀ ਆਏ ਤੇ ਕਹਿਣ ਲੱਗੇ, ਕੀ ਗੱਲ ਬਣੀ?
ਕਹਿਣ ਲੱਗਾ, ਬਣਨਾ ਸੁਆਹ ਹੈ, ਤੇਰੀ ਰੀਸ ਕਰਨ ਲੱਗਾ ਸਾਂ। ਮੈਂ ਇਹ ਸਮਝਿਆ ਕਿ ਸ਼ਾਇਦ ਮਿੱਟੀ ਵਿੱਚ ਘਿਓ ਪਾਉਣ ਨਾਲ ਕਬੀਰ ਬਣੀਦਾ ਹੈ। ਆਪਾਂ ਮਿੱਟੀ ਵਿੱਚ ਘਿਓ ਪਾਉਣ ਨਾਲ ਕਬੀਰ ਬਣ ਗਏ, ਪਰ ਸਾਡੀ ਕਰਤੂਤ ਕਬੀਰ ਵਾਲੀ ਨਹੀਂ। ਅਸੀਂ ਮਿੱਟੀ ਵਿੱਚ ਘਿਓ ਪਾ ਕੇ ਕਬੀਰ ਵਰਗੇ ਬਣਨਾ ਚਾਹੁੰਦੇ ਹਾਂ। ਭਾਵੇਂ ਕੋਈ ਸਿੱਖ ਹੈ, ਹਿੰਦੂ ਹੈ ਜਾਂ ਮੁਸਲਮਾਨ ਹੈ, ਪਰ ਹੈ ਤਾਂ ਪੰਜਾਂ ਤੱਤਾਂ ਦਾ ਬਣਿਆ। ਕਹਿੰਦੇ ਹਨ, ਭਗਤ ਕਬੀਰ ਜੀ ਦੇ ਮੁਹੱਲੇ ਚੋਰੀ ਹੋ ਗਈ। ਭਗਤ ਕਬੀਰ ਜੀ ਦਾ ਬੂਹਾ ਖੁੱਲ੍ਹਿਆ, ਖੜਾਕ ਸੁਣਿਆ ਤਾਂ ਇੱਕਦਮ ਜਾਗ ਪਏ। ਚੋਰ ਨੇ ਵੇਖਿਆ ਕਿ ਭਗਤ ਕਬੀਰ ਜੀ ਦਾ ਬੂਹਾ ਖੁੱਲ੍ਹਿਆ ਹੈ ਤਾਂ ਇੱਥੇ ਆਣ ਵੜਿਆ। ਭਗਤ ਕਬੀਰ ਜੀ ਨੇ ਆਖਿਆ, ਐਸ ਵੇਲੇ ਤੂੰ ਕੌਣ ਹੈ? ਕਹਿਣ ਲੱਗਾ ਕਿ ਮੈਂ ਚੋਰ ਹਾਂ। ਭਗਤ ਕਬੀਰ ਜੀ ਕਹਿਣ ਲੱਗੇ, ਸਾਡੇ ਘਰ ਚੋਰ ਦਾ ਕੀ ਕੰਮ? ਲੋਕੀ ਚੋਰ ਨੂੰ ਫੜਨ ਆਏ ਤਾਂ ਉਹ ਕਹਿਣ ਲੱਗਾ, ਮੇਰੇ ਤੇ ਕਿਰਪਾ ਕਰੋ ਮਹਾਂਪੁਰਸ਼ੋ। ਭਗਤ ਜੀ ਕਹਿੰਦੇ ਹਨ ਕਿ ਉਹ ਮੇਰੀ ਲੜਕੀ ਸੁੱਤੀ ਪਈ ਹੈ, ਚੁੱਪ ਕਰਕੇ ਜਾ ਕੇ ਉਸਦੇ ਨਾਲ ਸੌਂ ਜਾ। ਕਬੀਰ ਬਣਨਾ ਬੜਾ ਔਖਾ ਹੈ। ਨੌਜਵਾਨ ਕੁਆਰੀ ਧੀ ਨਾਲ ਚੋਰ ਨੂੰ ਆਖਿਆ, ਚੁੱਪ ਕਰਕੇ ਲੜਕੀ ਨਾਲ ਸੌਂ ਜਾ। ਉਹ ਬੰਦੇ ਆ ਕੇ ਕਹਿਣ ਲੱਗੇ ਕਿ ਚੋਰ ਕਿੱਥੇ ਹੈ? ਭਗਤ ਜੀ ਆਖਣ ਲੱਗੇ, ਤੁਸੀਂ ਮੇਰਾ ਘਰ ਵੇਖ ਸਕਦੇ ਹੋ। ਹਾਂ, ਇੰਨੀ ਗੱਲ ਹੈ ਕਿ ਉਸ ਕਮਰੇ ਵਿੱਚ ਤੁਸੀਂ ਨਹੀਂ ਜਾਣਾ, ਕਿਉਂਕਿ ਉਸ ਕਮਰੇ ਵਿੱਚ ਮੇਰੀ ਧੀ ਤੇ ਜਵਾਈ ਪਏ ਹਨ। ਇੱਕ ਚੋਰ ਨੂੰ ਜਵਾਈ ਕਹਿ ਦੇਣਾ, ਇਹ ਭਗਤ ਕਬੀਰ ਜੀ ਹੀ ਕਹਿ ਸਕਦੇ ਹਨ, ਆਪਾਂ ਨਹੀਂ ਕਹਿ ਸਕਦੇ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਜਿਨ੍ਹਾਂ ਮਨੁੱਖਾਂ ਦੀ ਅਡੋਲ ਅਵਸਥਾ ਹੈ, ਜਿਨ੍ਹਾਂ ਨੇ ਪਰਮਾਤਮਾ ਨੂੰ ਪਛਾਣ ਲਿਆ ਹੈ, ਉਹਨਾਂ ਨੂੰ ਭਾਈ ਕਨ੍ਹਈਆ ਜੀ ਦੀ ਤਰ੍ਹਾਂ ਸਾਰਿਆਂ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦਿਸਦੇ ਹਨ। ਉਹਨਾਂ ਨੂੰ ਸਾਰਿਆਂ ਵਿੱਚ ਪਰਮਾਤਮਾ ਦੇ ਨਾਮ ਦਾ ਜਲਵਾ ਪ੍ਰਤੀਤ ਹੁੰਦਾ ਹੈ। ਪਰ ਇਸ ਅਵਸਥਾ ਤੇ ਪਹੁੰਚਣ ਲਈ ਤਰੀਕਾ ਕੀ ਹੈ? ਮੇਰੇ ਪਾਤਸ਼ਾਹ ਜ਼ਿਕਰ ਕਰਦੇ ਹਨ, ਗੁਰਮੁਖ ਭਗਤ ਸਹਿਜ ਕਰ ਪਾਈਐ। ਇੱਥੇ ਗੁਰਮੁਖਾ ਤੈਨੂੰ ਇੱਕ ਦੋ ਗੱਲਾਂ ਕਰਨੀਆਂ ਪੈਣਗੀਆਂ। ਜਿਵੇਂ ਸਾਡੀ ਲੱਤ 'ਚੋਂ ਦਰਦ ਨਿਕਲਦੀ ਹੈ ਤਾਂ ਵੈਦ ਕਹਿੰਦਾ ਹੈ, ਆਹ ਫੜ ਦਵਾਈ, ਨਾਲ ਥੋੜ੍ਹੀ ਜਿਹੀ ਵਰਜਿਸ਼ ਵੀ ਕਰਿਆ ਕਰ, ਕੋਈ ਗੱਲ ਨਹੀਂ, ਤੇਰੀ ਲੱਤ ਕੰਮ ਕਰਨਾ ਸ਼ੁਰੂ ਕਰ ਦੇਵੇਗੀ, ਘਬਰਾ ਨਾ। ਇਸੇ ਤਰ੍ਹਾਂ ਸਹਿਜ ਅਵਸਥਾ ਦੀ ਪ੍ਰਾਪਤੀ ਵਾਸਤੇ ਮੇਰੇ ਗੁਰਦੇਵ ਨੇ ਕੁਝ ਤਰੀਕਿਆਂ ਦਾ ਜ਼ਿਕਰ ਕੀਤਾ ਹੈ। ਉਹ ਕਹਿੰਦੇ ਹਨ ਕਿ ਪਹਿਲੀ ਗੱਲ ਤਾਂ ਤੇਰੇ ਕੋਲੋਂ ਆਪਣੇ ਆਪ ਕੁਝ ਵੀ ਨਹੀਂ ਹੋਣਾ। ਆਪਾਂ ਕਲਮ ਲੈ ਲਈਏ, ਕਾਪੀ ਲੈ ਲਈਏ ਤੇ ਜਿੰਨਾ ਚਿਰ ਸਾਡਾ ਉਸਤਾਦ ਸਾਨੂੰ ਊੜਾ ਲਿਖਣਾ ਨਾ ਸਿਖਾ ਦੇਵੇ, ਓਨਾ ਚਿਰ ਭਾਵੇਂ ਲਕੀਰਾਂ ਮਾਰ ਕੇ ਕਾਪੀ ਭਰ ਦਈਏ, ਪਰ ਊੜਾ ਉਸਤਾਦ ਹੀ ਸਿਖਾ ਸਕਦਾ ਹੈ, ਬੰਦਾ ਆਪਣੇ ਆਪ ਨਹੀਂ ਸਿੱਖਦਾ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਪਹਿਲੀ ਗੱਲ, ਇਹ ਢੰਗ ਤੈਨੂੰ ਗੁਰੂ ਦੇ ਰਾਹੀਂ ਹੀ ਪਤਾ ਚੱਲਣਾ ਹੈ। ਦੂਸਰਾ, ਜਿੰਨਾ ਚਿਰ ਤੇਰੇ ਅੰਦਰ ਭਾਵਨਾ ਤੇ ਭੈ ਨਹੀਂ, ਜਿੰਨਾ ਚਿਰ ਇਹਨਾਂ ਦੋ ਅਵਸਥਾਵਾਂ ਨੂੰ ਪ੍ਰਾਪਤ ਨਹੀਂ ਕਰਦਾ, ਉਤਨਾ ਚਿਰ ਗੱਲ ਨਹੀਂ ਬਣਨੀ। ਤੀਸਰੀ ਗੱਲ ਸਾਨੂੰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਸਮਝਾਈ ਹੈ ਕਿ ਗੁਰੂ ਕੇ ਸਿੱਖਾ, ਜੇ ਤੂੰ ਭਗਤ ਬਣਨਾ ਹੈ ਤਾਂ ਤੈਨੂੰ ਤਿੰਨ ਗੱਲਾਂ ਪੱਲੇ ਬੰਨ੍ਹਣੀਆਂ ਚਾਹੀਦੀਆਂ ਹਨ। ਇੱਕ ਤਾਂ ਤੂੰ ਇਹ ਕਿਹਾ ਕਰ ਕਿ ਮੈਂ ਭੁੱਲਾਂ, ਪਰ ਆਪਾਂ ਤਾਂ ਇਹ ਕਹਿੰਦੇ ਹਨ ਕਿ ਮੈਂ ਜ਼ਿੰਦਗੀ ਭਰ ਗਲਤੀ ਹੀ ਨਹੀਂ ਕੀਤੀ, ਮੈਂ ਗਲਤੀ ਕਰ ਹੀ ਨਹੀਂ ਸਕਦਾ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖਾ, ਜੇ ਭਗਤ ਬਣਨਾ ਹੈ ਤਾਂ ਪਹਿਲਾਂ ਤੇਰੇ ਅੰਦਰ ਇਸ ਗੱਲ ਦਾ ਅਹਿਸਾਸ ਹੋਵੇ ਕਿ ਤੂੰ ਆਪਣੇ ਆਪ ਨੂੰ ਸਿਆਣਾ ਨਾ ਸਮਝੇ।
ਤੂੰ ਕਹੇਂ ਕਿ ਮੈਂ ਭੁੱਲ ਗਿਆ। ਦੂਸਰੀ ਗੱਲ ਗੁਰਦੇਵ ਕਹਿੰਦੇ ਹਨ, ਤੂੰ ਕਹਿ ਪਾਤਸ਼ਾਹ ਤੁਹਾਡਾ ਭਾਣਾ, ਤੇ ਤੀਜੀ ਗੱਲ ਮਹਾਰਾਜ ਜੋ ਤੁਸਾਂ ਕੀਤਾ ਉਹ ਭਲਾ ਕੀਤਾ। ਭਲਾ, ਭਾਣਾ ਤੇ ਭੁੱਲਾ, ਜਿਹੜੇ ਇਹਨਾਂ ਤਿੰਨ ਨਿਯਮਾਂ ਨੂੰ ਸਮਝ ਗਏ ਉਹਨਾਂ ਨੂੰ ਭਗਤ ਜਾਣੋ। ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਜੇਕਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਗ੍ਰਹਿਣ ਕਰੇਗਾ ਤਾਂ ਸਹਿਜ ਘਰ ਪਾਈਏ, ਤੇਰਾ ਮਨ ਅਡੋਲ ਹੋ ਸਕਦਾ ਹੈ। ਇਹ ਤੇਰਾ ਮਨ ਟਿਕਾ ਕਰ ਲਵੇ। ਇਹ ਅਵਸਥਾ ਤੈਨੂੰ ਕਦੋਂ ਪ੍ਰਾਪਤ ਹੋਵੇਗੀ? ਜੇ ਤੂੰ ਭਲਾ ਕਰਕੇ ਮੰਨ ਲਵੇਂ, ਜੇ ਤੂੰ ਭਾਣੇ ਵਿੱਚ ਰਹੇ ਤਾਂ। ਗੁਰੂ ਤੋਂ ਬਿਨਾਂ ਆਵਾਗੌਣ ਦਾ ਚੱਕਰ ਬਣਿਆ ਰਹੇਗਾ। ਆਪਾਂ ਪੜ੍ਹਦੇ ਹਾਂ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਦੀ ਲੋੜ ਕਿਉਂ ਹੈ? ਆਪਣੇ ਘਰ ਵਿੱਚ ਸਾਡੇ ਆਪਣੇ ਹੱਥੋਂ ਸੂਈ ਡਿੱਗ ਪਵੇ ਤੇ ਜਿੰਨਾ ਚਿਰ ਦੀਵਾ ਨਾ ਜਗੇ ਆਪਾਂ ਸਾਰੀ ਰਾਤ ਟੱਕਰਾਂ ਮਾਰਦੇ ਰਹੀਏ, ਸਾਨੂੰ ਸੂਈ ਨਹੀਂ ਲੱਭੇਗੀ। ਘਰ ਸਾਡਾ, ਕਮਰਾ ਸਾਡਾ, ਸੂਈ ਸਾਡੀ, ਪਰ ਜੇ ਦੀਵਾ ਨਹੀਂ ਜਗਦਾ ਤਾਂ ਸੂਈ ਲੱਭੇਗੀ ਹੀ ਨਹੀਂ। ਦੀਵਾ ਜਗ ਪਿਆ ਤਾਂ 5 ਮਿੰਟ ਲੱਗਣਗੇ। ਆਪਾਂ ਕਹਾਂਗੇ ਸੂਈ ਤਾਂ ਮੇਰੇ ਪੈਰ ਦੇ ਲਾਗੇ ਹੀ ਪਈ ਹੈ। ਇਸੇ ਤਰ੍ਹਾਂ ਗੁਰੂ ਦਾ ਅਰਥ ਹੈ ਚਾਨਣ। ਆਪਾਂ ਗੁਆਚੇ ਹਾਂ ਮੇਲੇ ਵਿੱਚ। ਜਿੰਨਾ ਚਿਰ ਗੁਰੂ ਦੇ ਗਿਆਨ ਦਾ ਦੀਵਾ ਨਾ ਜਗਿਆ, ਸਾਨੂੰ ਸਾਡੀ ਜੀਵ ਆਤਮਾ ਦਿਸਣੀ ਨਹੀਂ। ਇਹ ਅਨੁਭਵ ਕਦੋਂ ਹੋਵੇਗਾ? ਜਦੋਂ ਆਪਾਂ ਗੁਰੂ ਦੀ ਲਾਈਟ ਵਿੱਚ ਆਵਾਂਗੇ। ਬਿਨ ਗੁਰ ਭੇਟੇ ਮਰ ਆਈਏ ਜਾਈਏ। ਗੁਰੂ ਦੇ ਮਿਲਣ ਤੋਂ ਬਿਨਾਂ ਜੀਵ ਮਰ ਜਾਂਦੇ ਹਨ। ਜਿਵੇਂ ਖੂਹਾਂ ਦੀਆਂ ਟਿੰਡਾਂ ਹਨ, ਉਹ ਭਰ ਭਰ ਕੇ ਤੁਰੀਆਂ ਆਉਂਦੀਆਂ ਹਨ ਤੇ ਖਾਲੀ ਹੋ ਕੇ ਚਲੀਆਂ ਜਾਂਦੀਆਂ ਹਨ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਸੰਸਾਰ ਉਹ ਖੂਹ ਦੀਆਂ ਟਿੰਡਾਂ ਵਾਂਗ ਹੈ। ਆਪਾਂ ਭਰੀਆਂ ਟਿੰਡਾਂ ਵਰਗੇ ਹਾਂ। ਪਤਾ ਨਹੀਂ ਕਦੋਂ ਕਾਰਜ ਵਿੱਚ ਪੈ ਕੇ ਸਾਨੂੰ ਖਾਲੀ ਹੋ ਕੇ ਜਾਣਾ ਪਏ। ਇਸ ਪ੍ਰਕਾਰ ਇਹ ਚੱਲਣ ਫਿਰਨ ਤੇ ਆਵਾਗੌਣ ਦਾ ਚੱਕਰ ਉਤਨਾ ਚਿਰ ਬਣਿਆ ਰਹਿਣਾ ਹੈ ਜਿੰਨਾ ਚਿਰ ਗੁਰੂ ਨਾਲ ਮਿਲਦਾ ਨਹੀਂ। ਗੁਰੂ ਦੇ ਮਿਲਣ ਕਰਕੇ ਇਹ ਆਉਣ ਤੇ ਜਾਣ ਦੇ ਚੱਕਰ ਤੋਂ ਛੁੱਟਿਆ ਜਾ ਸਕਦਾ ਹੈ। ਕਹਿੰਦੇ ਹਨ, ਮੈਂ ਬੜਾ ਹੈਰਾਨ ਹਾਂ, ਮੇਰੀਆਂ ਬੀਬੀਆਂ ਭੈਣਾਂ ਕੱਪੜੇ ਲੈਣ ਜਾਂਦੀਆਂ ਹਨ, ਸੂਟ ਇੱਕ ਲੈਣਾ ਤੇ ਦੁਕਾਨਾਂ ਸੱਤ ਫਿਰਨੀਆਂ। ਕਿਸੇ ਸੂਟ ਨੂੰ ਕਹਿਣਾ ਕਿ ਕੱਪੜੇ ਦਾ ਰੰਗ ਫਿੱਕਾ ਹੈ, ਕਿਸੇ ਨੂੰ ਕਹਿਣਾ ਕਿ ਤੇਰਾ ਭਾਅ ਸਾਨੂੰ ਵਾਰਾ ਨਹੀਂ ਖਾਂਦਾ। 4 ਮੀਟਰ ਕੱਪੜਾ ਲੈਣ ਲਈ ਸੱਤ ਦੁਕਾਨਾਂ ਫਿਰੀਆਂ। 20 ਰੁਪਇਆਂ ਦੀ ਸਬਜ਼ੀ ਲੈਣੀ ਤੇ ਆਪਾਂ ਤਿੰਨ ਰੇਹੜੀਆਂ ਤੋਂ ਪਤਾ ਕੀਤਾ। ਪਰ ਬਦਕਿਸਮਤੀ ਸਿੱਖਾ, ਜਦੋਂ ਗੁਰੂ ਨੂੰ ਧਾਰਨ ਕਰਨਾ ਹੈ ਤਾਂ ਤੂੰ ਬੈਠਣ ਨੂੰ ਪਹਿਲਾਂ ਹੀ ਤਿਆਰ ਹੈ। ਭਾਈ ਮੱਖਣ ਸ਼ਾਹ ਲੁਬਾਣੇ ਨੂੰ ਚੇਤੇ ਰੱਖਿਆ ਕਰ, ਗੁਰੂ ਦੇ ਲਾਲ ਨੂੰ ਨਮਸਕਾਰ। ਇੱਕ ਦਿਨ ਦੇ ਵਿੱਚ ਉਸਨੇ 22 ਨਕਲੀ ਗੁਰੂਆਂ ਨੂੰ ਫੇਲ ਕੀਤਾ। ਮੱਖਣ ਸ਼ਾਹ ਲੁਬਾਣਾ ਦੋ ਦੋ ਮੋਹਰਾਂ ਰੱਖੀ ਗਿਆ ਤੇ ਨਕਲੀ ਗੁਰੂ ਕਹਿੰਦੇ ਹਨ, ਤੇਰੀ ਚੜ੍ਹਦੀ ਕਲਾ ਹੋਵੇ। ਨਕਲੀ ਗੁਰੂ ਅਸੀਸ ਦਿੰਦੇ ਗਏ, ਪਰ ਮਨ ਨੂੰ ਤਸੱਲੀ ਨਹੀਂ, ਉਪਰਾਮ ਹੋ ਗਿਆ। ਛੋਟੇ ਛੋਟੇ ਬੱਚੇ ਖੇਡਦੇ ਹਨ। ਪੁੱਛਦਾ ਹੈ, ਕਾਕਾ ਕੋਈ ਹੋਰ ਵੀ ਹੈ? ਇੱਕ ਕਹਿਣ ਲੱਗਾ, ਜੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਛੋਟੇ ਪੁੱਤਰ ਜਿਨ੍ਹਾਂ ਨੂੰ ਤੇਗਾ ਤੇਗ ਬਹਾਦਰ ਕਹਿੰਦੇ ਹਨ, ਉਹ ਭੋਰੇ ਵਿੱਚ ਰਹਿੰਦੇ ਹਨ। ਕਹਿਣ ਲੱਗਾ, ਗੱਲ ਬਣ ਗਈ। ਪਹੁੰਚ ਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਅਤੇ ਪੰਜ ਮੋਹਰਾਂ ਮੱਥਾ ਟੇਕ ਕੇ ਉਹਨਾਂ ਅੱਗੇ ਰੱਖੀਆਂ। ਮੇਰੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮੋਢਾ ਨੰਗਾ ਕਰਕੇ ਆਖਿਆ, ਮੱਖਣ ਸ਼ਾਹ, ਗੁਰੂ ਦੀ ਦੁਕਾਨ ਪੈਸਿਆਂ ਦੀ ਨਹੀਂ। ਗੁਰੂ ਪੰਜਾਂ ਤੇ ਦੋਹਾਂ ਨਾਲ ਖੁਸ਼ ਨਹੀਂ ਹੁੰਦਾ। ਜਦੋਂ ਅਰਦਾਸਾਂ ਕਰਦਾ ਹੈ, ਪਾਤਸ਼ਾਹ ਮੇਰੇ ਜਹਾਜ਼ ਨੂੰ ਬੰਨੇ ਲਾ, ਆਹ ਵੇਖ ਲੈ ਮੋਢਾ। ਮੱਖਣ ਸ਼ਾਹ ਢਹਿ ਕੇ ਚਰਨੀਂ ਪੈ ਗਿਆ ਤੇ ਬਾਹਰ ਆ ਕੇ ਕਹਿਣ ਲੱਗਾ, ਦੁਨੀਆ ਦੇ ਲੋਕੋ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ। ਮੱਖਣ ਸ਼ਾਹ ਨੇ ਭੋਰੇ 'ਚ ਗੁਰੂ ਲੱਭ ਕੇ ਨਕਲੀ ਗੁਰੂਆਂ ਨੂੰ ਪਾਸੇ ਕੀਤਾ। ਅੱਜ ਸਾਡਾ ਗੁਰੂ ਗੱਦੀ ਤੇ ਸੁਭਾਇਮਾਨ ਹੈ। ਸਿੱਖਾ, ਤੇਰੀਆਂ ਅੱਖਾਂ ਨੂੰ ਕੀ ਹੋ ਗਿਆ? ਤੂੰ ਗੱਦੀ ਤੇ ਬੈਠੇ ਗੁਰੂ ਨੂੰ ਛੱਡ ਕੇ ਨਕਲੀਆਂ ਕੋਲ ਫਿਰ ਕੀ ਭਟਕਦਾ ਫਿਰਦਾ ਹੈ? ਗੁਰੂ ਪ੍ਰਤੱਖ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਉਹ ਗੁਰੂ ਧਾਰਨ ਕਰ ਜਿਹੜਾ ਤੈਨੂੰ ਸੀਤ ਨਾਲ ਜੋੜੇ, ਜਿਹੜਾ ਤੇਰੇ ਅੰਦਰ ਸੱਚ ਪਰਪੱਕ ਕਰਾਵੇ। ਹਰ ਕਾ ਸੇਵਕ ਸੋ ਹਰਜੇ, ਭੇਦ ਨ ਜਾਣੋ ਮਾਨਸ ਦੇਹਾ। ਉਹ ਗੁਰਮੁਖ ਪਿਆਰੇ ਪਰਮੇਸ਼ਰ ਤੋਂ ਬਿਨਾਂ ਕਿਸੇ ਦੇ ਅੱਗੇ ਝੁਕਦੇ ਨਹੀਂ, ਕਿਉਂਕਿ ਪ੍ਰਭੂ ਦੇ ਸਿਮਰਨ ਕਰਕੇ ਮਨੁੱਖ ਮਾਂ ਦੇ ਗਰਭ ਵਿੱਚ ਨਹੀਂ ਆਉਂਦਾ। ਇਸ ਕਰਕੇ ਗੁਰਮੁਖ ਪਰਮਾਤਮਾ ਨਾਲ ਸਿਮਰਨ ਕਰਕੇ ਜੁੜਦੇ ਹਨ ਤਾਂ ਕਿ ਉਹਨਾਂ ਨੂੰ ਦੁਬਾਰਾ ਮਾਂ ਦੇ ਗਰਭ ਵਿੱਚ ਆਉਣਾ ਨਾ ਪਵੇ। ਹਠ ਨਾ ਪਤੀਜੇ ਨਾ ਬਹੁ ਭੇਖੇ। ਆਪਾਂ ਜਿੱਦ ਕਰਕੇ ਕਹਿੰਦੇ ਹਾਂ, ਆਪਾਂ ਜੁੱਤੀ ਨਹੀਂ ਪਾਉਣੀ, ਮੈਂ ਦਾਲ ਨਹੀਂ ਖਾਣੀ, ਮੈਂ ਕੱਪੜੇ ਨਹੀਂ ਪਾਉਣੇ, ਤੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਉਹ ਜਿੱਦ ਨਾਲ ਪਤੀਜਦਾ ਨਹੀਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖਾ, ਨਾ ਲਿਬਾਸਾਂ ਦੇ ਕਰਕੇ, ਨਾ ਜਿੱਦ ਕਰਕੇ ਪਰਮਾਤਮਾ ਨੂੰ ਖੁਸ਼ ਕੀਤਾ ਜਾ ਸਕਦਾ ਹੈ, ਉਸ ਦੀ ਪ੍ਰਾਪਤੀ ਨਹੀਂ ਹੁੰਦੀ। ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਇਹਨਾਂ ਭੇਖਾਂ ਨਾਲ ਗੱਲ ਨਹੀਂ ਬਣਨੀ, ਜਿੱਦਬਾਜ਼ੀ ਨਾਲ ਗੱਲ ਨਹੀਂ ਬਣਨੀ। ਉਸ ਪਰਮਾਤਮਾ ਨੇ ਜਿਨ੍ਹਾਂ ਤੇ ਕਿਰਪਾ ਕੀਤੀ, ਉਹਨਾਂ ਦੇ ਸਰੀਰਾਂ ਨੂੰ ਭਾਂਡਿਆਂ ਵਾਂਗ ਕਰਕੇ ਉਸ ਵਿੱਚ ਨਾਮ ਰੂਪੀ ਅੰਮ੍ਰਿਤ ਭਰ ਦਿੱਤਾ ਹੈ। ਬਹੁਤ ਸਿਆਣਪ ਆਵੇ ਜਾਹੇ। ਮੇਰੇ ਪਾਤਸ਼ਾਹ ਕਹਿੰਦੇ ਹਨ, ਜਿਹੜੇ ਆਪਣੇ ਆਪ ਨੂੰ ਬੜਾ ਸਿਆਣਾ ਸਮਝਦੇ ਹਨ, ਉਹ ਆਵਾਗੌਣ ਦੇ ਚੱਕਰ ਵਿੱਚ ਪਏ ਰਹੇ। ਨਾਮ ਜਪੇ ਤਉ ਭੋਜਨ ਖਾਏ। ਦੋ ਗੱਲਾਂ ਕਰ, ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦਾ ਭੈ ਰੱਖ, ਇਹ ਖੁਰਾਕ ਖਾਇਆ ਕਰ। ਜਿਨ੍ਹਾਂ ਦੀ ਇਹ ਖੁਰਾਕ ਹੈ, ਉਹ ਭਾਈ ਗੁਰੂ ਦੇ ਰਾਹੀਂ ਪਰਮਾਤਮਾ ਵਿੱਚ ਅਭੇਦ ਹੋ ਗਏ। ਜਿਹੜੇ ਲੋਕ ਪੱਥਰਾਂ ਦੀ ਪੂਜਾ ਕਰਦੇ ਹਨ, ਜੰਗਲਾਂ ਵਿੱਚ ਜਾ ਕੇ ਰਹਿੰਦੇ ਹਨ, ਤੀਰਥਾਂ ਦਾ ਇਸ਼ਨਾਨ ਕਰਦੇ ਹਨ, ਉਹਨਾਂ ਦਾ ਥਾਂ-ਥਾਂ ਤੇ ਭਟਕਣ ਕਰਕੇ ਮਨ ਡੋਲਦਾ ਹੈ। ਉਹ ਉਪਰਾਮਤਾ ਵਿੱਚ ਰਹਿੰਦੇ ਹਨ। ਜਿੰਨਾ ਮਰਜ਼ੀ ਪਿੰਡੀਆਂ ਨੂੰ ਧੋ ਲੈ, ਜਿੰਨਾ ਮਰਜ਼ੀ ਜੰਗਲਾਂ ਵਿੱਚ ਨਿਵਾਸ ਕਰ ਲੈ, ਪਰ ਜੇ ਮਨ ਦੀ ਪਵਿੱਤਰਤਾ ਨਹੀਂ ਤਾਂ ਇਕੱਲੇ ਨਹਾਉਣ ਨਾਲ ਗੱਲ ਨਹੀਂ ਬਣਨੀ। ਕਰ ਕਿਰਪਾ ਗੁਰ ਮੇਲ ਪਿਆਰੇ, ਮੇਰੇ ਤੇ ਕਿਰਪਾ ਕਰੋ, ਮੇਰਾ ਪੂਰਨ ਗੁਰੂ ਨਾਲ ਸੰਪਰਕ ਹੋਵੇ। ਤੁਧ ਬਿਨ ਦੂਜਾ ਮੈਂ ਕੋ ਨਾਹੀ, ਮੈਨੂੰ ਤੇਰੇ ਤੋਂ ਬਿਨਾਂ ਕਿਸੇ ਤੇ ਯਕੀਨ ਨਹੀਂ ਆਉਂਦਾ। ਜਿੰਨਾ ਚਿਰ ਕਿਸੇ ਕੋਲੋਂ ਦੂਰ ਰਹਾਂਗੇ ਤਾਂ ਪਰਦਾ ਬਣਿਆ ਰਹਿੰਦਾ ਹੈ। ਜੇ ਲਾਗੇ ਜਾ ਕੇ ਦੇਖਾਂਗੇ ਤਾਂ ਲੱਗਦਾ ਹੈ ਕਿ ਸਾਡੇ ਨਾਲੋਂ ਵੀ ਨਿੱਘਰਿਆ ਹੋਇਆ ਹੈ। ਕੇਵਲ ਤੇ ਕੇਵਲ ਇੱਕ ਪਰਮੇਸ਼ਰ ਹੈ, ਜਿਸ ਦੇ ਵਿੱਚ ਕਿਸੇ ਪ੍ਰਕਾਰ ਦੀ ਕਮੀ ਨਹੀਂ। ਹੇ ਪਰਿਪੂਰਨ ਪਰਮਾਤਮਾ, ਮੈਨੂੰ ਤੇਰੇ ਤੋਂ ਬਿਨਾਂ ਕਿਸੇ ਹੋਰ ਤੇ ਵਿਸ਼ਵਾਸ ਹੀ ਨਹੀਂ, ਕਿਉਂਕਿ ਤੇਰੇ ਬਰਾਬਰ ਕੋਈ ਨਹੀਂ, ਤੇਰੇ ਵਰਗਾ ਕੋਈ ਨਹੀਂ, ਮੇਰੇ ਤੇ ਕਿਰਪਾ ਕਰ। ਜਿਉ ਤੁਧ ਭਾਵੇ ਤਿਉ ਰਾਖ ਰਜਾਏ। ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਮੇਰੀ ਮਰਜ਼ੀ ਨਾ ਮੰਨੀਂ। ਮੈਂ ਤਾਂ ਕਹਿੰਦਾ ਹਾਂ ਕਿ ਮੇਰੀ ਪੈਲੀ ਵਿੱਚ ਮੀਂਹ ਪੈ ਜਾਏ ਤੇ ਗੁਆਂਢੀਆਂ ਦੀ ਪੈਲੀ ਸੁੱਕੀ ਰੱਖ। ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਮੈਨੂੰ ਆਪਣੀ ਰਜ਼ਾ ਵਿੱਚ ਰੱਖ, ਮੈਨੂੰ ਆਪਣੇ ਭਾਣੇ ਵਿੱਚ ਰੱਖ।
ਮੈਂ ਤੇਰੇ ਤੋਂ ਬਾਗੀ ਨਾ ਹੋਵਾਂ। ਨਾਨਕ ਸਹਿਜ ਭਾਏ ਗੁਣ ਗਾਏ, ਮੈਂ ਸਹਿਜ ਵਿੱਚ ਰਹਿ ਕੇ ਤੇਰੇ ਗੁਣ ਗਾਉਂਦਾ ਰਵਾਂ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।